ਮੋਦੀ ਕਹਿੰਦਾ ਅਮਰੀਕਾ ਜਾ ਵੜਿਆ ਨੇ।
ਕਿਸਾਨਾਂ ਵਾਸਤੇ ਸਮੇਂ ਪਹਿਲਾਂ ਜਾਰੀ ਕੀਤਾ ਜਾਊਗਾ। ਬੋਲੇ ਸੋ ਨਿਹਾਲ।
ਸਤਿਕਾਰਯੋਗ ਵੀਰੋ, ਸਾਲ ਤੋਂ ਆਪਾਂ ਲੱਗੇ ਹੋਏ ਆ ਜਿਹੜੀ ਪੁਰਾਣੀ ਜਿੱਥੋਂ ਆਪਾਂ
ਪੂਰਾ ਹੋਣ ਤੇ ਆਪਾਂ ਸਾਰੇ ਬੈਠੇ ਆ। ਪੰਧੇਰ ਜੀ ਨੇ ਦੱਸਿਆ, ਇੱਥੇ ਆਪਾਂ ਸਾਰਾ ਕੁਝ ਝੱਲਿਆ, ਸਾਰਾ ਕੁਝ ਬੀਤਿਆ ਆਪਣੇ ਨਾਲ। ਹਰ ਵਾਰ ਜਿਹੜੀ ਸਰਕਾਰ ਵਗਾ ਸਕਦੀ ਸੀ, ਹਰੇਕ ਉਹ ਜ਼ੁਲਮ ਜਿਹੜਾ ਕਰ ਸਕਦੀ ਸੀ, ਆਪਣੇ ਤੇ ਕੀਤਾ। ਅੱਜ ਦੇ ਦਿਨ ਮੈਂ ਇੱਕ ਉਹਨਾਂ ਲੋਕਾਂ ਦਾ ਵਿਸ਼ੇਸ਼ ਧੰਨਵਾਦ ਕਰਨਾ ਚਾਹੂੰਗਾ ਜਿਨ੍ਹਾਂ ਦੇ ਸਿਰ ਤੇ, ਜਿਨ੍ਹਾਂ ਦੀ ਤਾਕਤ ਕਰਕੇ ਅਸੀਂ ਖੜੇ ਰਹੇ। ਇੱਕ ਲੋਕ ਤਾਂ ਉਹ ਆ ਜਿਹੜੇ ਅਸੀਂ ਇੱਥੇ ਲੜ ਰਹੇ ਆ, ਮੋਰਚਿਆਂ ਤੇ ਬੈਠੇ ਆ। ਇੱਕ ਸਾਡੀਆਂ ਉਹ ਮਾਤਾਵਾਂ ਵਾ ਜਿਨ੍ਹਾਂ ਨੇ ਇਸ ਮੋਰਚੇ ਵਾਸਤੇ ਆਪਦੀਆਂ ਪੇਟੀਆਂ ਚੋਂ ਕੱਢ ਕੱਢ ਰਜਾਈਆਂ ਵੀ ਸਾਨੂੰ ਭੇਜਤੀਆਂ। ਸਾਡੇ ਉਹ ਬਜ਼ੁਰਗ ਆ ਜਿਨ੍ਹਾਂ ਨੇ ਪੂਰਾ ਧਿਆਨ ਰੱਖਿਆ ਵੀ ਸਾਡੇ ਜਵਾਕ ਉੱਥੇ ਮੋਰਚਾ ਲੜ ਰਹੇ ਆ, ਉਹਨਾਂ ਦੇ ਕੋਈ ਸੱਟ ਫੇਟ ਤਾਂ ਨਹੀਂ ਵੱਜੀ। ਸਾਡੇ ਭਰਾ, ਹਰੇਕ ਉਹ ਵਰਗ, ਧਰਮਾਂ ਤੋਂ ਉੱਤੇ ਉੱਠ ਕੇ, ਜਾਤਾਂ ਤੋਂ ਉੱਤੇ ਉੱਠ ਕੇ, ਅਸੀਂ ਕੋਈ ਵੀ ਕਾਲ ਦਿੱਤੀ, ਕੋਈ ਵੀ ਸੱਦਾ ਦਿੱਤਾ, ਉਹਨਾਂ ਨੇ ਹੂ ਬਹੂ ਪੂਰਾ ਕੀਤਾ। ਸਾਡੇ ਇੱਥੋਂ ਸਟੇਜ ਤੋਂ, ਸਾਡੀ ਪ੍ਰੈਸ ਕਾਨਫਰੰਸ ਤੋਂ ਬੋਲਿਆ ਜਾਣ ਵਾਲਾ ਕੋਈ ਵੀ ਬੋਲ ਪੰਜਾਬ ਦੇ ਲੋਕਾਂ ਨੇ, ਹਰਿਆਣੇ ਦੇ ਲੋਕਾਂ ਨੇ, ਦੇਸ਼ ਦੇ ਲੋਕਾਂ ਨੇ ਥੱਲੇ ਨਹੀਂ ਡਿੱਗਣ ਦਿੱਤਾ। ਅਸੀਂ ਜਿੰਨੀ ਤਾਕਤ ਨਾਲ ਲੜ ਸਕੇ ਆ, ਅਸੀਂ ਉਹਨਾਂ ਦੇ ਆਸਰੇ ਲੜ ਸਕੇ ਆ। ਸੋ ਇੱਕ ਤਾਂ ਉਹਨਾਂ ਦਾ ਸਾਰਿਆਂ ਭਰਾਵਾਂ ਦਾ ਵਿਸ਼ੇਸ਼ ਧੰਨਵਾਦ ਸਾਲ ਪੂਰਾ ਹੋਣ ਤੇ, ਤੇ ਦੂਜਾ ਉਹਨਾਂ ਨੂੰ ਬੇਨਤੀ ਆ, ਦੂਜਾ ਨੂੰ ਬੇਨਤੀ ਇਹ ਹੈ ਵੀ ਬਾਈ ਦੋਸਤੋ, ਲੜਾਈ ਨਹੀਂ ਮੁੱਕੀ। ਜਿੰਨੇ ਜ਼ੋਰ ਨਾਲ ਤੁਸੀਂ ਪਹਿਲਾਂ ਸਾਡੇ ਨਾਲ ਖੜੇ ਰਹੇ ਆ, ਉਨੇ ਜ਼ੋਰ ਨਾਲ ਹੀ ਸਾਡੇ ਨਾਲ ਖੜੇ ਰਹੋ। ਕਿਉਂਕਿ ਮੈਂ ਦੇਖਿਆ ਇੱਥੇ ਕੋਈ ਆਵੇ ਨਾ ਆਵੇ, ਜਦੋਂ ਪਿੱਛੇ ਜਾਈਦਾ, ਹਰੇਕ ਦਾ ਫੋਨ ਦੇ ਉੱਤੇ ਸਭ ਤੋਂ ਪਹਿਲੀ ਖਬਰ ਇਹ ਵੇਖਣੀ ਹੁੰਦੀ ਆ ਵੀ ਯਾਰ ਆਪਣੇ ਮੋਰਚਿਆਂ ਵਾਲੇ ਕੀ ਕਰ ਰਹੇ ਆ, ਖਨੌਰੀ ਕੀ ਹੋ ਰਿਹਾ, ਸ਼ੰਭੂ ਕੀ ਹੋ ਰਿਹਾ, ਡੱਲੇਵਾਲ ਸਾਹਿਬ ਦਾ ਕੀ ਹਾਲ ਆ, ਜਥਾ ਭੇਜਿਆ ਉਹਦਾ ਕੀ ਹਾਲ ਆ। ਸੋ ਉਹ ਜਿਹੜੀ ਫਿਕਰਮੰਦੀ ਆ ਇੱਕ ਲੋਕਾਂ ਦੀ ਆਪਦੇ ਕਿਸਾਨਾਂ ਪ੍ਰਤੀ, ਆਪਦੇ ਮੋਰਚਿਆਂ ਪ੍ਰਤੀ, ਉਹ ਸਾਡੀ ਬਹੁਤ ਵੱਡੀ ਤਾਕਤ ਆ। ਦੂਸਰੀ ਗੱਲ, ਅੱਜ ਕੈਬਨਿਟ ਦੀ ਮੀਟਿੰਗ ਆ, ਉਹ ਤੋਂ ਵੀ ਅਸੀਂ ਮੰਗ ਕਰਦੇ ਆ ਜਿਹੜਾ ਖੇਤੀ ਖਰੜਾ ਆ ਉਹ ਇੱਥੋਂ ਰੱਦ ਕਰਕੇ ਭੇਜਣ ਤੇ ਉਹਦਾ ਕੰਮ ਨਿਬੇੜਨ, ਕਿਉਂਕਿ ਉਹ ਬਿਲਕੁਲ ਤਿੰਨ ਖੇਤੀ ਕਾਨੂੰਨ ਦਾ ਦੂਜਾ ਰੂਪ ਆ, ਉਹ ਉਹਦੇ ਨਾਲੋਂ ਵੀ ਖਤਰਨਾਕ ਕਰਕੇ ਲੈ ਕੇ ਆਉਂਦੇ ਆ। ਸੋ ਮੇਰੇ ਵੱਲੋਂ ਦੁਬਾਰਾ ਫੇਰ ਸਮੂਹ ਪੰਜਾਬ ਦੇ ਲੋਕਾਂ ਦਾ, ਤੁਹਾਡਾ ਭਾਈਚਾਰਿਆਂ ਦਾ, ਮੈਨੂੰ ਉਹ ਗੱਲ ਪੰਧੇਰ ਦੀ ਬਹੁਤ ਲੱਗੀ ਠੀਕ ਵੀ ਤੁਸੀਂ ਭਾਈ ਸਾਡੇ ਔਗਣ ਬੜੇ ਲੁਕੋਏ ਆ।
ਸਾਡੇ ਔਗਣ ਲੁਕੋਏ ਆ, ਆਪਦੇ ਭਰਾ ਸਮਝ ਕੇ ਚੱਲੇ ਆ ਸਾਡੇ ਨਾਲ ਤੇ ਸਾਨੂੰ ਤਾਕਤ ਦਿੱਤੀ ਆ ਤੁਸੀਂ, ਸਾਨੂੰ ਇੱਕ ਹੌਸਲਾ ਮਿਲਿਆ ਵਾ ਤੁਹਾਡੇ ਰਾਹੀਂ। ਤੇ ਤੁਹਾਨੂੰ ਵੀ ਬੇਨਤੀ ਕਰਦੇ ਆ, ਜਿਵੇਂ ਪਹਿਲਾਂ ਤੁਸੀਂ ਮੋਰਚੇ ਨਾਲ ਖੜੇ ਰਹੇ ਹੋ, ਐਂ ਹੀ ਡਟ ਕੇ ਖੜੇ ਰਹੋ। ਜਿੱਤਾਂਗੇ ਜ਼ਰੂਰ ਆਪਾਂ, ਲੰਬੀ ਹੋ ਸਕਦੀ ਹੈ ਲੜਾਈ, ਜਿੱਤਾਂਗੇ ਜ਼ਰੂਰ। ਤੇ ਆਉਣ ਵਾਲੇ ਦਿਨਾਂ 'ਚ ਉਮੀਦ ਕਰਦੇ ਆ ਕੋਈ ਇਹੋ ਜਿਹਾ ਚੰਗਾ ਦਿਨ ਆਊਗਾ ਜਦੋਂ ਪੰਜਾਬ ਦੀ ਸਮੂਹ ਸ਼ਕਤੀ, ਜਿਹੜੀ ਕਿਸਾਨ ਸ਼ਕਤੀ, ਜਿਹੜੀ ਲੋਕਾਂ ਦੀ ਮੰਗ ਆ, ਅਸੀਂ ਉਹਨੂੰ ਇੱਕ ਖਾਸ ਕਰਕੇ ਸਾਡੇ ਦੋਵੇਂ ਫੋਰਮ ਉਹ ਜਿਹੜੇ ਸਾਰੇ ਮਣਕੇ ਆ, ਅਸੀਂ ਇੱਕ ਮਾਲਾ ਚ ਪਰੋਣ ਦਾ ਯਤਨ ਕਰ ਰਹੇ ਆ ਤੇ ਸਾਨੂੰ ਲੱਗਦਾ ਵੀ ਅਸੀਂ ਜ਼ਰੂਰ ਕਾਮਯਾਬ ਹੋਵਾਂਗੇ। ਧੰਨਵਾਦ।
ਸਤਿਕਾਰਯੋਗ ਹਰਦੋ ਝੰਡੇ ਜੀ।
ਪੱਤਰਕਾਰ ਦੋਸਤੋ, ਬਾਕੀ ਸਾਰੀਆਂ ਗੱਲਾਂ ਤੇ ਇਹ ਦੱਸਤੀਆਂ ਨੇ। ਮੈਂ ਸਿਰਫ ਇੱਕ ਹੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨੀ ਚਾਹੁੰਦਾ ਕਿ 21 ਫਰਵਰੀ ਨੂੰ ਪਿੰਡ ਬੱਲੋ ਵਿਖੇ ਸਾਡੇ ਨੌਜਵਾਨ ਸ਼ਹੀਦ ਸ਼ੁਭਕਰਨ ਸਮੇਤ ਇਸ ਮੋਰਚੇ ਜਿੰਨੇ ਵੀ ਆਗੂ ਸ਼ਹੀਦ ਹੋਏ ਨੇ, ਉਹਨਾਂ ਸਾਰਿਆਂ ਦੀ ਜਿਹੜੀ ਆ ਸ਼ਰਧਾਂਜਲੀ ਸਮਾਰੋਹ ਦੀ ਬਰਸੀ ਜਿਹੜੀ ਆ ਉਹ ਉੱਥੇ ਮਨਾਈ ਜਾਣੀ ਆ।
ਆ ਜਾ ਤੈਨੂੰ ਵੇਖਣੇ ਇਸ ਪਹਿਲੀ
ਪੂਰੇ ਪੰਜਾਬ ਹਰਿਆਣਾ ਦੇ ਜਿੰਨੇ ਵੀ ਸਾਡੇ ਲਾਗੇ ਲਾਗੇ ਰਾਜਸਥਾਨ ਦੇ ਜਿਹੜੇ ਸਾਡੇ ਵੀਰ ਨੇ, ਉਹਨਾਂ ਨੂੰ ਬੇਨਤੀ ਆ, ਮਾਤਾਵਾਂ ਭੈਣਾਂ ਨੂੰ, ਕਿ ਬੱਲੋ ਪਿੰਡ ਵਿਖੇ ਵੱਧ ਤੋਂ ਵੱਧ ਗਿਣਤੀ ਪਹੁੰਚ ਕੇ ਔਰ ਬਾਕੀ ਮੋਰਚਿਆਂ ਤੇ ਪਹੁੰਚ ਕੇ ਜਿਹੜਾ ਵਾ ਸ਼ਹੀਦੀ ਸਮਾਗਮ ਮਨਾਏ ਜਾਣ ਔਰ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਦੂਸਰਾ, ਸਰਦਾਰ ਜਗਜੀਤ ਸਿੰਘ ਡੱਲੇਵਾਲ ਬਾਰੇ ਕਾਫੀ ਸਵਾਲ ਉੱਠਦੇ ਨੇ। ਅੱਜ 80ਵੇਂ ਦਿਨ ਮਰਨ ਵਰਤ ਦੇ ਉੱਪਰ, 80ਵੇਂ ਦਿਨ ਮਰਨ ਵਰਤ ਦੇ ਉੱਪਰ ਅੱਜ ਤੱਕ ਇੱਕ ਵੀ ਜਿਹੜਾ ਦਾਣਾ ਅੰਨ ਦਾ ਜਿਹੜਾ ਵਾ ਉਹਨਾਂ ਮੂੰਹ ਨੂੰ ਨਹੀਂ ਲਾਇਆ ਔਰ ਜਿਹੜੀ ਮੈਡੀਕਲ ਏਡ ਚੱਲ ਰਹੀ ਆ, ਮੈਂ ਇੱਥੇ ਕਹਿਣਾ ਚਾਹੁੰਦਾ ਕਿ ਇੱਕ ਬੰਦੇ ਨੂੰ 1800 ਕੈਲਰੀ ਘੱਟੋ ਘੱਟ ਚਾਹੀਦੀ ਆ ਰੋਜ਼ ਦੀ ਜਿਹੜੀ ਰੋਜ਼ਮਰਾ ਉਹਦੀ ਤਾਕਤ ਵਾਸਤੇ, ਔਰ ਸਿਰਫ ਜਿਹੜੀ ਆ ਇੱਕ ਸ਼ੂਗਰ ਦੇ ਤੌਰ ਤੇ ਜਿਹੜੀ 400 ਕੈਲਰੀ ਜਿਹੜੀ ਉਹਦੇ ਅੰਦਰ ਜਾਂਦੀ ਆ, ਉਹਦੇ ਨਾਲ ਜਿਹੜਾ ਵਾ ਕੋਈ ਐਡਾ ਡਿਵੈਲਪਮੈਂਟ ਹੋ ਨਹੀਂ ਰਹੀ। ਮਰਨ ਵਰਤ ਜਾਰੀ ਆ, ਓਨਾ ਚਿਰ ਤੱਕ ਜਾਰੀ ਰਹੂਗਾ ਜਿੰਨਾ ਚਿਰ ਸਾਡੀਆਂ ਮੰਗਾਂ ਜਿਹੜੀਆਂ ਨੇ ਉਹ ਮੰਨੀਆਂ ਨਹੀਂ ਜਾਂਦੀਆਂ। ਧੰਨਵਾਦ।
ਆ ਰਾਏ ਸਾਹਿਬ।
ਸਭ ਤੋਂ ਪਹਿਲੇ ਜਿੰਨਾ ਵੀ ਮੀਡੀਆ, ਅੱਜ ਮੀਡੀਆ ਕਰਮੀ ਭਰਾ ਆਏ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਇਸ ਸੰਘਰਸ਼ ਨੂੰ ਚੱਲਦੇ ਹੋਏ 1 ਸਾਲ ਪੂਰਾ ਹੋ ਗਿਆ ਹੈ। ਜਿਵੇਂ ਸਾਥੀਆਂ ਸਾਰਿਆਂ ਨੇ ਪਹਿਲਾਂ ਬੋਲਿਆ ਕਿ ਜਿੰਨੇ ਵੀ ਸਾਡੇ ਲੋਕ, ਆਮ ਲੋਕ ਨੇ ਜਾਂ ਸਾਡਾ ਜਿੰਨੀਆਂ ਵੀ ਧਾਰਮਿਕ ਸੰਪਰਦਾਵਾਂ ਨੇ, ਜਿਨ੍ਹਾਂ ਨੇ ਵੀ ਸਾਡੀ ਸਪੋਰਟ ਕੀਤੀ ਹੈ, ਉਹਨਾਂ ਸਾਰਿਆਂ ਦਾ ਕੋਟਨ ਕੋਟ ਧੰਨਵਾਦ। ਔਰ ਇਹ ਅੰਦੋਲਨ ਦਾ 1 ਸਾਲ ਦਾ ਪੜਾਅ ਪੂਰਾ ਹੋਇਆ, ਅੰਦੋਲਨ ਹਜੇ ਜਾਰੀ ਹੈ ਔਰ ਮੰਗਾਂ ਦੀ ਪੂਰਤੀ ਤੱਕ ਜਾਰੀ ਰਹੇਗਾ। ਸੋ ਇਹਦੇ ਵਿੱਚ ਸਰਕਾਰ ਕੀ ਲੈ ਕੇ ਆਉਂਦੀ ਹੈ, ਨਹੀਂ ਲੈ ਕੇ ਆਉਂਦੀ, ਉਹ ਕੱਲ ਪਤਾ ਚੱਲ ਜਾਏਗਾ। ਪਰ ਸਾਡਾ ਸੰਘਰਸ਼ ਮੰਗਾਂ ਦੀ ਪੂਰਤੀ ਤੱਕ, ਜਿਹੜੀਆਂ ਸਾਡੀਆਂ 13 ਮੰਗਾਂ ਨੇ, ਉਹਨਾਂ ਦੀ ਪੂਰਤੀ ਤੱਕ ਬਿਲਕੁਲ ਜਾਰੀ ਰਹੇਗਾ। ਔਰ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਸਮੁੱਚੇ ਭਾਰਤ ਜਗਤ ਦੇ ਕਿਸਾਨ, ਮਜ਼ਦੂਰ, ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦਾ ਹਾਂ ਕਿ ਇਹ ਇੱਕ ਸਾਲ ਦਾ ਪੜਾਅ ਪੂਰਾ ਹੋਇਆ ਤੇ ਅੰਦੋਲਨ ਅੱਗੇ ਵਧਿਆ। ਇਹਨੇ ਕਾਫੀ ਪ੍ਰਾਪਤੀਆਂ ਕੀਤੀਆਂ, ਪੁਲਾਂਘਾਂ ਪੱਟੀਆਂ ਨੇ। ਬੇਸ਼ੱਕ ਇਹਦੇ ਵਿੱਚ ਅਸੀਂ 43 ਸ਼ਹੀਦ ਵੀ ਕਰਵਾਏ ਨੇ, ਵੱਡਾ ਨੁਕਸਾਨ ਹੋਇਆ। ਹੁਣ ਤੱਕ ਕੀ ਖੋਇਆ ਤੇ ਕੀ ਪਾਇਆ, ਉਹਦੇ ਵਿੱਚ 43 ਸ਼ਹੀਦ ਹੋਏ ਨੇ, ਪਰ ਪ੍ਰਾਪਤੀਆਂ ਵੱਡੀਆਂ ਨੇ। ਅੱਜ ਐਮਐਸਪੀ ਜਿਹੜੀ ਆ, ਉਹ ਸੁਪਰੀਮ ਕੋਰਟ ਦੀ ਕਮੇਟੀ ਦੇ ਹਿੰਟ ਦੇ ਉੱਪਰ ਹੈ, ਨੰਬਰ 1 ਤੇ ਹੈ। ਅੱਜ ਸੰਸਦ ਦੀ ਜਿਹੜੀ ਕਮੇਟੀ ਬਣੀ ਹੈ, ਉਹਦੇ ਇੱਕ ਨੰਬਰ ਤੇ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਦੀ ਮੰਗ ਹੈ, ਸਾਡੀਆਂ ਮੰਗਾਂ ਨੇ। ਸੋ ਇਸ ਕਰਕੇ ਇਹ ਵੱਡੀਆਂ ਪ੍ਰਾਪਤੀਆਂ ਨੇ। ਮੈਂ ਆਪ ਜੀ ਦੇ ਮਾਧਿਅਮ ਰਾਹੀਂ ਦੇਸ਼ ਦੇ ਸਾਰੇ ਹੀ ਧਾਰਮਿਕ ਪ੍ਰਚਾਰਕਾਂ ਨੂੰ ਔਰ ਜਿੰਨੇ ਸਾਡੇ ਸੈਲੀਬ੍ਰਿਟੀਆਂ ਨੇ, ਸਿੰਗਰ ਵੀਰ ਨੇ, ਸਾਰਿਆਂ ਨੂੰ, ਜਿਵੇਂ ਕਿ ਹੁਣ ਤੱਕ ਜਿਨ੍ਹਾਂ ਨੇ ਸਾਥ ਦਿੱਤਾ ਸਾਡਾ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਸਾਥ ਦੇਣਗੇ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਆਪ ਜੀ ਦੇ ਮਾਧਿਅਮ ਰਾਹੀਂ ਕਿ ਇਸ ਅੰਦੋਲਨ ਦਾ ਸਮਰਥਨ ਕਰੋ ਔਰ ਇਸ ਅੰਦੋਲਨ ਨੂੰ ਹੋਰ ਤਿੱਖਾ ਕਰਨ ਵਾਸਤੇ, ਹੋਰ ਅੱਗੇ ਲਿਜਾਣ ਵਾਸਤੇ, ਮੰਗਾਂ ਦੀ ਪੂਰਤੀ ਤੱਕ ਲਿਜਾਣ ਵਾਸਤੇ ਸਾਡਾ ਸਾਰੇ ਜਾਣੇ ਸਾਥ ਦਿਓ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਧੰਨਵਾਦ ਸਾਰਿਆਂ ਦਾ।
ਕਾਕਾ ਸਿੰਘ ਜੀ ਕੋਟਲਾ।
ਠੀਕ ਹੈ, ਮੈਂ ਤਾਂ ਕਹਿੰਦਾ ਸਵਾਲ ਪੁੱਛਣੇ ਜਿਹੜੇ।
ਹਾਂਜੀ,
ਗੱਲ ਸਾਰੀ ਆਈ ਇਹ ਸਵਾਲ।
ਕਿਹਾ ਕਿ ਜਿਹੜੀ ਮੰਤਰੀ ਦੀ ਬੇਟੀ ਦਾ ਵਿਆਹ ਹੈ, ਅਸੀਂ ਤਾਂ ਮੰਤਰੀ ਨੂੰ ਬੈਠਣਾ ਹੈ, ਪਰ ਮੰਤਰੀ ਦੀ ਜਗ੍ਹਾ ਅਧਿਕਾਰੀ ਨਹੀਂ ਤਾਂ ਫਿਰ ਕੀ ਰੁਖ ਰਹਿਣ ਵਾਲਾ ਤੁਹਾਡਾ?
ਦੇਖੋ, ਸਾਫ਼ ਹੈ, ਸਾਡਾ ਲੈਟਰ ਸਰਕਾਰ ਵੱਲੋਂ ਮਿਲਿਆ, ਕੌਣ ਉਹਦਾ ਨਾਂ ਆਉਂਦਾ ਹੈ। ਅਸੀਂ ਦੋਨੇ ਫੋਰਮ ਮੀਟਿੰਗ ਦੇ ਵਿੱਚ ਜਾਵਾਂਗੇ।
ਸਾਹਮਣੇ ਚਿਹਰਾ।
5 ਵਜੇ ਦਾ ਸਾਨੂੰ ਟਾਈਮ ਮਿਲਿਆ, ਉਹਦੇ ਮੀਟਿੰਗ ਦੇ ਵਿੱਚ ਜਾਵਾਂਗੇ। ਆਉਣਾ ਨਾ ਆਉਣਾ ਇਹ ਉਹਨਾਂ ਦੀ ਮਰਜ਼ੀ, ਸਾਨੂੰ ਲੈਟਰ ਦੇ ਮੁਤਾਬਕ ਜਿਹੜਾ ਸਮਾਂ ਹੈ ਹਜੇ ਤੱਕ ਜਿਹੜਾ ਉਹਦਾ ਕੋਈ ਨਹੀਂ। ਅਸੀਂ ਦੋਨੇ ਫੋਰਮ ਜਿਹੜਾ ਸਾਡਾ ਪੂਰਾ ਮਤਲਬ ਹੁਣ ਬਣਾ ਲਾਂਗੇ, ਉਹ ਅਸੀਂ ਲਿਸਟ ਵੀ ਜਾਰੀ ਕਰ ਦਾਂਗੇ, ਉਹ ਜਿਹੜੀ ਮੀਟਿੰਗ ਦੇ ਵਿੱਚ ਹਰ ਹਾਲਤ 'ਚ
ਕਾਕਾ ਜੀ, ਨਹੀਂ, ਜਿੱਥੇ ਮੰਤਰੀ ਨਹੀਂ ਪਹੁੰਚੇ, ਉਹਨਾਂ ਦੇ ਨੁਮਾਇੰਦੇ ਆਉਣਗੇ, ਤੁਹਾਡੇ ਵੱਲੋਂ ਜਾਊਗੀ, ਉੱਥੇ ਬੈਠਿਆ ਜਾਊਗਾ, ਗੱਲ ਰੱਖੀ ਜਾਊਗੀ ਉਹਨਾਂ ਤੱਕ?
ਹਰ ਹਾਲਤ ਵਿੱਚ ਕੀਤੀ ਜਾਊ, ਭਾਵੇਂ ਅਧਿਕਾਰੀਆਂ ਨਾਲ ਕਰਨੀ ਪਵੇ, ਮੰਤਰੀਆਂ ਨਾਲ ਕਰਨੀ ਪਵੇ, ਆਉਂਦੇ ਆ ਕਿ ਨਹੀਂ ਆਉਂਦੇ, ਉਹਨਾਂ ਤੇ ਇਸ਼ੂ ਆ, ਪਰ ਅਸੀਂ ਦੋਨੇ ਫੋਰਮ ਮੀਟਿੰਗ ਦੇ ਵਿੱਚ ਜਾਵਾਂਗੇ। ਹੋਰ ਕੋਈ ਸਵਾਲ?
ਧੰਨਵਾਦ ਜੀ।